ਸਸਕਲ ਦੋਸਤੋ ਮੈਂ ਤੁਹਾਡਾ ਆਪਣਾ ਭਗਵਾਨ ਦਮਨ ਇੱਕ ਵਾਰੀ ਫੇਰ ਤੁਹਾਡੇ ਨਾਲ ਫੇਸਬੁੱਕ ਤੇ ਰੂਬਰੂ ਹਾਂ ਦੁਨੀਆ ਦੇ ਵਿੱਚ ਜਿੱਥੇ ਵੀ ਤੁਸੀਂ ਬੈਠੇ ਹੋ ਉਮੀਦ ਕਰਦੇ ਹਾਂ ਕਿ ਠੀਕ ਹੋਵੋਗੇ ਔਰ ਤੁਹਾਡੀ ਤੰਦਰੁਸਤੀ ਦੀ ਤੁਹਾਡੀ ਤਰੱਕੀ ਦੀ ਦੁਆ ਕਰਦੇ ਹਾਂ ਅੱਜ ਇੱਕ ਖਾਸ ਰੀਜ਼ਨ ਕਰਕੇ ਮੈਂ ਤੁਹਾਡੇ ਨਾਲ ਲਾਈਵ ਹੋਇਆ। ਅਕਸਰ ਕਈ ਨਾ ਕਈ ਕੋਈ ਨਾ ਕੋਈ ਮੁੱਦੇ ਉਠਾਉਂਦੇ ਰਹਿੰਦੇ ਆ ਪਰ ਅੱਜ ਇੱਕ ਉਹਹ ਮੁੱਦਾ ਤੁਹਾਡੇ ਨਾਲ ਡਿਸਕਸ ਕਰਨਾ ਜਿਹੜਾ ਮੈਂ ਅਕਸਰ ਆਪਣੀਆਂ ਭਾਸ਼ਣਾਚ ਵੀ ਬੋਲਦਾ ਹੁੰਦਾ। ਕਿ ਇਸ ਵਾਰ ਬਟੇ-ਬਟੇ ਮੰਤਰੀ ਹਾਰ ਗਏ ਮਲੂਕਾ ਹਾਰ ਗਿਆ ਤੋਤਾ ਸਿੰਘ ਹਾਰ ਗਿਆ ਉਹਦਾ ਮੁੰਡਾ ਹਾਰ ਗਿਆ ਜਨਮੇਜ ਸਿੰਘ ਸਿੱਖੋਂ ਹਾਰ ਗਿਆ ਦਲਜੀਤ ਸਿੰਘ ਚੀਮਾ ਹਾਰ ਗਿਆ ਬਿਰਸਾ ਸਿੰਘ ਬਲਟੋਆ ਹਾਰ ਗਿਆ ਸੋਚਾ ਸਿੰਘ ਲੰਗਾ ਹਾਰ ਗਿਆ ਬਟੇ-ਬਟੇ ਕਹਿੰਦੇ ਕਹੋਂਦੇ ਦਿਗਜ ਜਿਹੜੇ ਨੇ ਉਹ ਹਾਰ ਗਏ ਪਰ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਜਿੱਤੇ ਨੇ ਉਹਨਾਂ ਚੋਂ ਇੱਕ ਬੜੀ ਵਿਲੱਖਣ ਸ਼ਖਸੀਅਤ ਕਹੂੰਗਾ ਮੈਂ ਜਿਹੜੀ ਕੁੜੀ ਸਟੂਡੈਂਟ ਹੈ ਹਜੇ ਹਜੇ ਵੀ ਪੜ੍ਹ ਰਹੀ ਹੈ ਉਹ ਐਮਐਲਏ ਹੈ 27 ਸਾਡੇ 27 ਸਾਲ ਦੀ ਉਮਰ ਹੈ ਮੇਰਾ ਮਤਲਬ ਹੈ ਰੁਪਿੰਦਰ ਰੂਬੀ ਬਠਿੰਡਾ ਦਿਹਾਤੀ ਤੋਂ ਐਮਐਲਏ ਆਮ ਆਦਮੀ ਪਾਰਟੀ ਦੀ ਉਹ ਮੇਰੇ ਨਾਲ ਹੈ ਤੇ ਮੈਂ ਚਾਹੂੰਗਾ ਕਿ ਉਹ ਥੋੜਾ ਜਿਹਾ ਆਪਣੇ ਕਿਵੇਂ ਉਹਨਾਂ ਨੂੰ ਟਿਕਟ ਮਿਲੀ ਕਿਵੇਂ ਉਹਨਾਂ ਨੇ ਇਲੈਕਸ਼ਨ ਲੜੀ ਤੇ ਅੱਜਕੱਲ ਕਿਵੇਂ ਮਹਿਸੂਸ ਕਰ ਰਹੇ ਨੇ ਇਹਦੇ ਬਾਰੇ ਥੋੜਾ ਜਿਹਾ ਤੁਹਾਨੂੰ ਜਾਣਕਾਰੀ ਦਿੰਦੀ ਹਾਂ ਸਸੀ ਗਰ ਜੀ ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਦੀ ਹਾਂ ਬਠਿੰਡਾ ਦੀ ਹਰਤੀ ਹਲਕੀ ਦੇ ਲੋਕਾਂ ਦਾ ਕਿ ਉਹਨਾਂ ਨੇ ਮੈਨੂੰ ਵੋਟਾਂ ਪਾਈਆਂ ਮੈਨੂੰ ਜਿਤਾਇਆ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਜਿਹਦੇ ਬਾਰੇ ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿਉਂਕਿ ਮੈਂ ਤਾਂ ਕਦੇ ਸੋਚ ਵੀ ਨਹੀਂ ਸਕਦੀ ਸੀ ਜ਼ਿੰਦਗੀ 'ਚ ਕਿ ਮੈਂ ਵੀ ਐਮਐਲਏ ਬਣ ਜੂੰਗੀ ਕਿਉਂਕਿ ਮੈਂ ਤਾਂ ਇੱਕ ਸਟੂਡੈਂਟ ਸੀ ਹੁਣ ਵੀ ਸਟੂਡੈਂਟ ਐ ਤੇ ਪੜਦੀ-ਪੜਦੀ ਪੋਲਿਟਿਕਸ ਚ ਆਈ ਆ ਤਾਂ ਦੇਖੋ ਉਹਨਾਂ ਨੇ ਵੋਟਾਂ ਪਾ ਕੇ ਆਪਦੀ ਜ਼ਿੰਮੇਵਾਰੀ ਨਿਭਾਤੀ ਤੇ ਹੁਣ ਮੇਰੀ ਜ਼ਿੰਮੇਵਾਰੀ ਸ਼ੁਰੂ ਹੋਊਗੀ ਤੇ ਮੈਂ ਉਹਨਾਂ ਨੂੰ ਪੂਰਾ ਆਸ਼ਵਾਸਨ ਦਵਾਣੀ ਪੂਰੀ ਉਛਾਹਦੂ ਹੋਣੀ ਕਿ ਮੈਂ ਵੀ ਉਹਨਾਂ ਦੀ ਉਮੀਦਾਂ ਤੇ ਖਰੇ ਉਤਰੂੰਗੀ ਅਸੀਂ ਦਾਣਾ ਮੰਡੀਆਂ ਦੇ ਰਾਉਂਡ ਵੀ ਲਗਾਏ ਸੀ ਦੌਰਾ ਕੀਤਾ ਸੀ ਤਾਂ ਮੈਂ ਉੱਥੇ ਕਿਸਾਨ ਭਰਾਵਾਂ ਦੀ ਮਜ਼ਦੂਰ ਭਰਾਵਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਜਿਹੜੀਆਂ ਸਮੱਸਿਆਵਾਂ ਦਾ ਐਟ ਅ ਟਾਈਮ ਹੱਲ ਹੁੰਦਾ ਸੀ ਉਹ ਵੀ ਨਾਲ ਦੀ ਨਾਲ ਕਰਵਾਏ ਗਿਆ ਤਾਂ ਹੁਣ ਮੈਂ ਗੱਲ ਕਰਦੀ ਆ ਕਿ ਮੈਨੂੰ ਟਿਕਟ ਕਿਵੇਂ ਮਿਲੀ ਆ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਮੇਰੇ ਫਾਦਰ ਸਾਹਿਬ ਸਰਦਾਰ ਮਲਕੀਤ ਸਿੰਘ ਜੀ ਆਮ ਆਦੀ ਪਾਰਟੀ ਦੇ ਫਾਊਂਡਰ ਮੈਂਬਰ ਨੇ ਉਹਨਾਂ ਤੋਂ ਹੀ ਮੈਂ ਪਾਰਟੀ ਬਾਰੇ ਸ਼੍ਰੀ ਕੇਸ਼ਜੀਵਾਲ ਜੀ ਬਾਰੇ ਭਗਵੰਤ ਮਾਨ ਜੀ ਬਾਰੇ ਸੁਣਦੀ ਰਹਿੰਦੀ ਹੁੰਦੀ ਸੀ ਕਿ ਉਹਨਾਂ ਦੀ ਕੀ ਕੀ ਵਿਚਾਰਧਾਰਾ ਨੇ ਤੇ ਉਹਨਾਂ ਨੇ ਇਸ ਗੱਲ ਦੇ ਵਿੱਚ ਬਹੁਤ ਮੇਰੀ ਹੈਲਪ ਕੀਤੀ ਹੈ ਦੇਖੋ ਭਗਵੰਤ ਮਾਨ ਜੀ ਨੇ ਤਾਂ ਮੇਰਾ ਪੂਰੇ ਪੰਜਾਬ ਦੇ ਵਿੱਚ ਵੀ ਬਹੁਤ ਪ੍ਰਚਾਰ ਕੀਤਾ ਤਾਂ ਮੈਂ ਉਹਨਾਂ ਦਾ ਵੀ ਬਹੁਤ ਥੈਂਕਸ ਕਰਦੀ ਹਾਂ ਕਿਉਂਕਿ ਉਹਨਾਂ ਕਰਕੇ ਮੈਨੂੰ ਸਾਰਾ ਪੰਜਾਬ ਜਾਣਨ ਲੱਗਿਆ ਤਾਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਤੇ ਇਹਦੇ ਨਾਲ ਹੋਰ ਐਦਾਂ ਵੀ ਕਹਿਣਾ ਚਾਹੂੰਗੀ ਕਿ ਮੈਂ ਬਿਲਕੁਲ ਆਮ ਘਰ ਦੀ ਲੜਕੀ ਐ ਮੇਰਾ ਕੋਈ ਪੋਲਿਟিক্যাল ਬੈਕਗ੍ਰਾਉਂਡ ਨਹੀਂ ਐ ਤੇ ਮੈਨੂੰ ਤਾਂ ਪੋਲਿਟਿਕਸ ਦੀ ABC ਵੀ ਨਹੀਂ ਕਹਿ ਸਕਦੀ ਆ ਉਹ ਵੀ ਨਹੀਂ ਪਤਾ ਸੀ ਤਾਂ ਇਹਨਾਂ ਨੇ ਮੈਨੂੰ ਸਿਖਾਇਆ ਸਾਰੀ ਜਾਣਕਾਰੀ ਦਿੱਤੀ ਤੇ ਵਿਧਾਨ ਸਭਾ ਬਾਰੇ ਤਾਂ ਕਦੇ ਸੋਚਿਆ ਹੀ ਨਹੀਂ ਸੀ ਕਿਉਂਕਿ ਹਮੇਸ਼ਾ ਯੂਨੀਵਰਸਿਟੀ ਚ ਰਹੇ ਆ ਵੱਦ ਤੋਂ ਵੱਦ ਸਾਡੇ ਸੈਮੀਨਾਰਸ ਹੁੰਦੇ ਸੀ ਅਸੀਂ ਉਹ ਟੈਂਡ ਕੀਤੇ ਐ ਇਸ ਤੋਂ ਜ਼ਿਆਦਾ ਹੋਰ ਕੁਝ ਨਹੀਂ ਤਾਂ ਬਹੁਤ ਅਜੀਬ ਜਿਹਾ ਐਕਸਪੀਰੀਅੰਸ ਦਾ ਡਿਫਰੈਂਟ ਜਿਹ ਐਕਸਪੀਰੀਅੰਸ ਹੈ ਕਿ ਬਿਲਕੁਲ ਯੂਨੀਵਰਸਿਟੀ ਤੋਂ ਇੱਕ ਪੀ ਐਚ ਡੀ ਕਰਦੇ ਕਰਦੇ ਬਿਲਕੁਲ ਵਿਧਾਨ ਸਭਾ ਦੇ ਵਿੱਚ ਕਿਉਂਕਿ ਅਸੀਂ ਜਿਹੜੇ ਮੈਂ ਤਾਂ ਕਦੇ ਸੋਚਿਆ ਨਹੀਂ ਸੀ ਮੈਂ ਵੀ ਵਿਧਾਨ ਸਭਾ 'ਚ ਬੈਠੂਗੀ ਅਸੀਂ ਤਾਂ ਕਦੇ ਗੈਲਰੀ ਵਿਧਾਨ ਸਭਾ ਦੀ ਗੈਲਰੀ ਵਿੱਚ ਬੈਠਣ ਬਾਰੇ ਵੀ ਨਹੀਂ ਸੋਚ ਸਕਦੇ ਸੀ ਤਾਂ ਮੈਂ ਪਾਰਟੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਮੈਨੂੰ ਨਿਮਾਣੀ ਨੂੰ ਐਡਾ ਵੱਡਾ ਮਾਨ ਬਖਸ਼ਿਆ ਧੰਨਵਾਦ ਜੀ ਤੇ ਰੂਬੀ ਅੰਦੀਰ ਐਲ ਸੀ ਇਹ ਮੈਨੂੰ ਕਹਿੰਦੇ ਵੀ ਇੱਕ ਰੈਲੀ ਪਲੀਜ਼ ਮੈਨੂੰ ਤੁਸੀਂ ਜ਼ਰੂਰ ਕਰਕੇ ਦਿਓ ਤੇ ਮੈਂ ਕਿਹਾ ਵੀ ਟਾਈਮ ਹੈ ਨਹੀਂ ਬਹੁਤ ਜ਼ਿਆਦਾ ਓਵਰ ਬੁਕਿੰਗ ਚੱਲ ਰਹੀ ਹੈ ਤੇ ਮੈਂ ਕਿਹਾ ਵੀ ਇੱਕ ਕੰਮ ਹੋ ਸਕਦਾ ਵੀ ਜੇ ਤੂੰ ਸਵੇਰੇ 7 ਵਜੇ ਰੈਲੀ ਕਰ ਲਏ ਤਾਂ ਮੈਂ ਕਰ ਸਕਦਾ ਤਾਂ ਮੈਂ ਬਠਿੰਡੀ ਠਹਿਰ ਜਾਊਂਗਾ ਸਵੇਰੇ 7 ਵਜੇ ਰੈਲੀ ਕਰਕੇ ਮੈਂ ਜਾ ਸਕਦਾ ਤਾਂ ਇਹਨੇ ਰੂਬੀ ਨੇ ਰੈਲੀ ਰੱਖੀ ਦਿਓ ਦਿਉਣ ਪਿੰਡ ਹੈ ਤੇ ਇਹ ਦੱਸ ਰਿਹਾ ਕਿ ਸਵੇਰੇ 7 ਵਜੇ ਤੱਕ ਮੈਂ ਬੋਲਣਾ ਸੀ ਇਹ ਤਾਂ ਮੇਰੇ ਖਾਲਸ ਸਵੇਰੇ 6 ਵਜੇ ਪਹੁੰਚ ਗਿਆ ਸੀ ਤੇ ਉਸ ਰੈਲੀ ਬਾਰੇ ਇਹ ਆਪਣੇ ਪੰਜਾਬ ਬਸ ਬਿਲਕੁਲ ਅਸੀਂ ਤਾਂ ਸਰ ਨੂੰ ਬਹੁਤ ਰਿਕਵੈਸਟ ਕਰਕੇ ਉਹ ਰੈਲੀ ਲਈ ਸੀ ਕਿਉਂਕਿ ਸਰ ਦਾ ਰੂਟ ਹੋਰ ਤਰੀ ਫੋਰ ਸਾਈਡ ਸੀ ਤੇ ਮੈਂ ਸਾਰ ਨੂੰ ਕਿਹਾ ਸਾਰ ਨੂੰ ਰਿਕਵੈਸਟ ਕੀਤੀ ਕਿ ਸਰ ਪਲੀਜ਼ ਸਿਰਫ 7 ਕਿਲੋਮੀਟਰ ਦੂਰ ਹੈ ਦੀਉਣ ਪਿੰਡ ਬਠਿੰਡੇ ਸ਼ਹਿਰ ਤੋਂ ਜੇ ਤੁਸੀਂ ਆ ਸਕਦੇ ਹੋ ਤਾਂ ਤੁਹਾਡੀ ਬਹੁਤ ਮਿਹਰਬਾਨੀ ਹੋਊਗੀ ਤੇ ਤੁਸੀਂ ਦੇਖੋ ਸਰ ਸਵੇਰੇ 7 ਵਜੇ ਐਨਾ ਮੀਂਹ ਪੈ ਰਿਆ ਸੀ ਉਦੋਂ ਸ਼ਾਇਦ ਥੋੜੀਆਂ ਜਿਹਾ ਸਰਦੀਆਂ ਵੀ ਸੀ ਤੇ ਐਨੀ ਠੰਡ ਦੇ ਵਿੱਚ ਮੀਂਹ ਪੈ ਰਿਹਾ ਉਦੋਂ ਆਏ ਸੀ ਦੀਉਣ ਪਿੰਡ ਦੇ ਵਿੱਚ ਰੈਲੀ ਸੀ ਤੇ ਐਨਾ ਜਿਆਦਾ ਘਟ ਸੀ ਈਵਨ ਦਨ ਸਰ ਆਪਣੀ ਜਿਹੜਾ ਭਾਸ਼ਣਾ ਖਤਮ ਹੀ ਕਰਨ ਲੱਗੇ ਸੀ ਉਦੋਂ ਵੀ ਟਰਾਲੀਆਂ ਆ ਰਹੀਆਂ ਸੀ ਭਰ-ਭਰ ਕੇ ਦੂਰ ਤੱਕ ਜੋ ਤੱਕ ਸਾਡੀ ਨਿਗਾਹ ਜਾਂਦੀ ਸੀ ਲੋਕ ਬੈਠੇ ਸੀ ਇੱਧਰ ਉੱਤਰ ਕੋਠੇ ਵੀ ਭਰੇ ਹੋਏ ਸੀ ਕਿ ਮਤਲਬ ਕਹਿਣਾ ਮਤਲਬ ਇਹ ਹੈ ਕਿ ਸਰ ਨੇ ਵੀ ਦੇਖੋ ਸਿੱਦਤ ਸਿੱਦਤ ਨਾਲ ਆਪਦੀ ਡਿਊਟੀ ਨਿਭਾਈ ਹੈ ਤੇ ਲੋਕਾਂ ਦਾ ਵੀ ਸਰ ਪ੍ਰਤੀ ਕਿੰਨਾ क्रेज ਹੈ ਕਿ ਇਹ ਲੋਕ ਕਿੰਨੇ ਫੈਨ ਨੇ ਤਾਂ ਸਰ ਦਾ ਬਹੁਤ ਬਹੁਤ ਧੰਨਵਾਦ ਕਿ ਐਨ ਇੰਨੀ ਜਲਦੀ ਉਹ ਆਏ 7 ਵਜੇ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਟੂਡੈਂਟ ਐ MLA ਬਣ ਗਏ ਤੇ ਇਹ ਕੁੜੀ ਅਜੇ ਵੀ ਪੜ ਰਹੀ ਹੈ PhD ਕਿੰਨੇ ਕਰ ਰਹੀ ਹੈ ਸਰ ਅਜੇ ਪੜ ਰਹੀ ਹੈ ਤੇ ਇਸ ਗੱਲ ਦੀ ਆਪਾਂ ਨੂੰ ਲੋਕਾਂ ਨੂੰ ਵੀ ਵਧਾਈ ਦੇਣੀ ਬਣਦੀ ਹੈ ਕਿ 27-22 ਸਾਲ ਦੇ ਬੱਚੇ ਜਿਹੜੇ ਨੇ ਉਹ ਐਮਐਲਏ ਨੇ ਤੇ ਬਾਦਲ ਹੋਰਾਂ ਤੋਂ ਮੂਰੇ ਕੁਰਸੀਆਂ ਲੱਗਦੀਆਂ ਨੇ ਬਾਦਲ ਦੀ ਸੁਖਵੀਰ ਬਾਦਲ ਤੇ ਮਜੀਠੀਆ ਦੀ ਕੁਰਸੀਆਂ ਪਿੱਛੇ ਲੱਗਦੀਆਂ ਨੇ ਤੇ ਇਹ ਵਿਧਾਨ ਸਭਾ 'ਚ ਉਹਨਾਂ ਤੋਂ ਮੂਰੇ ਬਹਿੰਦੇ ਨੇ ਕੁਝ ਨਾ ਕੁਝ ਤਾਂ ਨਵਾਂ ਹੋਇਆ ਕੁਝ ਨਾ ਕੁਝ ਤਾਂ ਚੇਂਜ ਹੋਇਆ ਸੋ ਐਮਐਲਏ ਸਾਹਿਬਾ ਤਨਵਾਦ। ਧੰਨਵਾਦ। ਬਹੁਤ-ਬਹੁਤ ਧੰਨਵਾਦ ਤੁਹਾਡਾ। ਸੱਚੀ ਗੱਲ। ਇਨਕਲਾਬ ਜਿੰਦਾਬਾਦ। ਜਿੰਦਾਬਾਦ।